ਅਗਰ ਤੈਨੂੰ ਨਹੀਂ ਸੁਣਾਈ ਦਿੰਦਾ ਤਾਂ ਜਿਸ ਢੰਗ ਨਾਲ ਤੂੰ ਸੁਣਨਾ ਚਾਹੁੰਦਾ ਉਸ ਢੰਗ ਨਾਲ ਸੁਣਾਈ ਵੀ ਨਹੀਂ ਦੇਗਾ। ਮਨ ਨੂੰ ਚੁੱਪ ਕਰਾ, ਸ਼ਾਇਦ ਸੁਣਾਈ ਦੇਵੇ। ਮਨ ਨੂੰ ਖਾਮੋਸ਼ ਕਰਾ, ਮਨ ਨਹੀਂ ਚੁੱਪ ਕਰਦਾ, ਕਿਸੇ ਦਾ ਵੀ ਨਹੀਂ ਕਰਦਾ। ਜ਼ਬਾਨ ਬਾਣੀ ਪੜ੍ਹ ਰਹੀ ਹੁੰਦੀ ਹੈ, ਮਨ ਕੁਝ ਹੋਰ ਪੜ੍ਹਦਾ ਹੈ। ਕੰਨਾਂ ਵਿੱਚ ਕੀਰਤਨ ਪੈ ਰਿਹਾ ਹੁੰਦਾ ਹੈ, ਮਨ ਕੁਝ ਹੋਰ ਬੋਲ ਰਿਹਾ ਹੁੰਦਾ ਹੈ। ਮਨ ਬੋਲੀ ਜਾਂਦਾ ਹੈ। ਮਨ ਦੀ ਸੁਣਨ ਦੀ ਆਦਤ ਨਹੀਂ, ਮਨ ਦੀ ਬੋਲਣ ਦੀ ਆਦਤ ਹੈ। ਹੁਣ ਜ਼ਬਾਨ ਬਾਣੀ ਬੋਲੇ ਤੇ ਮਨ ਕੁਝ ਹੋਰ ਬੋਲੇ, ਸਰੋਤਾ ਕੌਣ ਬਣੇਗਾ, ਕੌਣ ਸੁਣੇਗਾ, ਕਿਸ ਨੇ ਸੁਣਨਾ ਹੈ? ਖੇਡ ਤੇ ਸਾਰੀ ਸੁਣਨ ਤੇ ਖੜੀ ਹੈ। ਤੇ ਜੋ ਸੁਣੇ ਉਹਨੂੰ ਸਰੋਤਾ ਕਹਿੰਦੇ ਨੇ। ਜਿਹਦਾ ਧਿਆਨ ਕੰਨਾਂ ਦੇ ਚ ਹੈ, ਸਰਵਨਾਂ ਦੇ ਚ ਹੈ, ਉਹਨੂੰ ਸਰੋਤਾ ਕਹਿੰਦੇ ਨੇ। ਤੇ ਜਿਹੜਾ ਸਰੋਤਾ ਹੈ ਉਹਨੂੰ ਕਹਿੰਦੇ ਨੇ ਸੁਰਤ ਦੇ ਚ ਹੈ। ਤੇ ਸੁਰਤ ਦੇ ਤਿੰਨ ਅਰਥ ਨੇ, ਮੈਂ ਦੁਹਰਾ ਦੇਵਾਂ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸੁਰਤ ਦੇ ਚ ਹੈ, ਸੁਣ ਰਿਹਾ ਹੈ, ਇਹਨੂੰ ਸੁਰਤ ਆ ਗਈ, ਸਮਝ ਆ ਗਈ, ਇਹਦੀ ਸੁਰਤ ਜੁੜ ਗਈ, ਇਹਦਾ ਧਿਆਨ ਜੁੜ ਗਿਆ। ਜੋ ਸਰੋਤਾ ਹੀ ਨਹੀਂ ਉਹਨੂੰ ਸਮਝ ਕਿੱਥੋਂ ਆਏਗੀ? ਕੌਣ ਗੁਰਬਾਣੀ ਸੁਣਦਾ ਹੈ? ਕਠਨ ਹੈ, ਔਖਾ ਹੈ। ਮਨ ਨੂੰ ਸਰੋਤਾ ਬਣਾਉਣਾ ਔਖਾ ਹੈ। ਬੜੀ ਲੰਬੀ ਯਾਤਰਾ, ਬੜੇ ਲੰਬੇ ਸਮੇਂ ਤੋਂ ਤੂੰ ਪਰਦੇਸ ਦੇ ਚ ਹੈ। ਆਇਆ ਤੂੰ ਸ਼ਬਦ ਤੋਂ ਹੈ, ਵਾਪਸੀ ਵੀ ਸ਼ਬਦ ਤੋਂ ਹੋਵੇਗੀ। ਅਗਰ ਤੈਨੂੰ ਇਹ ਸ਼ਬਦ ਓੰਕਾਰ ਦੀ ਧੁਨੀ ਸੁਣਾਈ ਦੇਣ ਲੱਗ ਪਏ ਬ੍ਰਹਿਮੰਡ ਦੇ ਵਿੱਚ, ਤੂੰ ਪ੍ਰਵੇਸ਼ ਕਰ ਗਿਆ ਪ੍ਰਮਾਤਮਾ ਵਿੱਚ। ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਏ ਪ੍ਰਭੂ, ਜਿੱਥੋਂ ਸਾਡਾ ਆਵਣਾ ਹੋਇਆ ਸਾਨੂੰ ਵਾਪਸ ਕਰ, ਉੱਥੇ ਸਾਨੂੰ ਪਹੁੰਚਾ। ਸ਼ਬਦ ਦਰ ਹੈ, ਉਸੇ ਤੋਂ ਆਵਣਾ ਹੋਇਆ ਹੈ। ਇਹ ਦਰਵਾਜ਼ਾ ਐਸਾ ਹੈ, ਦਾਖਲਾ ਵੀ ਇਸੇ ਦੇ ਰਾਹੀਂ ਹੈ, ਨਿਕਾਸ ਵੀ ਇਸੇ ਦੇ ਰਾਹੀਂ, ਆਏ ਵੀ ਇਸੇ ਦੇ ਰਾਹੀਂ ਆ, ਪ੍ਰਵੇਸ਼ ਵੀ ਇਸੇ ਤੋਂ ਮਿਲੇਗਾ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਇਹ ਸ਼ਬਦ, ਇਹ ਧੁਨ ਜਿਸ ਦਿਨ ਸੁਣਾਈ ਦੇਣ ਲੱਗ ਪਏ, ਮਨੁੱਖ ਦਰ ਤੇ ਪਹੁੰਚ ਗਿਆ, ਪਹੁੰਚ ਗਿਆ। ਹੁਣ ਮੈਂ ਅਰਜ਼ ਕਰਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਪ੍ਰਕਾਸ਼ ਦੇ ਰੂਪ ਦੇ ਵਿੱਚ ਉਹ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਉਹ ਦਰ ਹੈ। ਸੋ ਦਰ ਕਿਹਾ, ਸੋ ਘਰ ਕਿਹਾ। ਅੱਗੇ ਫਿਰ ਇਸ ਦਾ ਵੀ ਖੁਲਾਸਾ ਆ ਜਾਏਗਾ। ਸ਼ਬਦ ਦੇ ਰੂਪ ਦੇ ਵਿੱਚ ਉਹ ਦਰ ਹੈ, ਪ੍ਰਕਾਸ਼ ਦੇ ਰੂਪ ਦੇ ਵਿੱਚ ਉਹ ਘਰ ਹੈ। ਪ੍ਰਕਾਸ਼ਮਈ ਹੋਣ ਵਾਸਤੇ ਦਰ ਤੱਕ ਪਹੁੰਚਣਾ ਬੜਾ ਲਾਜ਼ਮੀ, ਸ਼ਬਦ ਦਾ ਜਪ ਬੜਾ ਲਾਜ਼ਮੀ। ਜਪ ਕਰਦਿਆਂ ਕਰਦਿਆਂ ਜ਼ਬਾਨ ਖਾਮੋਸ਼ ਹੋ ਜਾਏ। ਕਦੋਂ? ਜਦੋਂ ਉਹ ਅਗੰਮੀ ਵਿਆਪਕ ਸ਼ਬਦ ਸੁਣਾਈ ਦੇਣ ਲੱਗ ਪਏ। ਜਦੋਂ ਸੁਣਾਈ ਦੇਣ ਲੱਗ ਪਏਗਾ, ਜ਼ਬਾਨ ਚੁੱਪ ਹੋ ਜਾਏਗੀ।
ਔਰ ਜਦੋਂ ਸ਼ਬਦ ਸੁਣਾਈ ਦੇਣ ਲੱਗੇ, ਇਹ ਦਰ ਤੱਕ ਪਹੁੰਚ ਗਿਆ। ਹੋ ਸਕਦਾ ਸਾਰੀ ਜ਼ਿੰਦਗੀ ਗੁਰਦੁਆਰੇ ਆਂਦਾ ਹੋਵੇ, ਅਜੇ ਗੁਰੂ ਦੇ ਦਰ ਨਹੀਂ ਪਹੁੰਚਿਆ। ਹੋ ਸਕਦਾ ਸਾਰੀ ਜ਼ਿੰਦਗੀ ਮੰਦਰ ਮਸਜਿਦ ਆਂਦਾ ਹੋਵੇ, ਅਜੇ ਦਰ ਤੱਕ ਨਹੀਂ ਪਹੁੰਚੇ। ਦਰ ਤੱਕ ਪਹੁੰਚੇ ਹੈ, ਸ਼ਬਦ ਸੁਣਾਈ ਦੇਣ ਲੱਗ ਪਿਆ ਤੇ ਸ਼ਬਦ ਨੇ ਪ੍ਰਵੇਸ਼ ਕਰਾ ਦੇਣਾ ਹੈ, ਪਰਮ ਪ੍ਰਕਾਸ਼ ਬਣਾ ਦੇਣਾ ਹੈ। ਪਰਮਾਤਮਾ ਦੇ ਅਰਥ ਨੇ ਪਰਮ ਪ੍ਰਕਾਸ਼। ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਜੋ ਹੈ ਪਰਮਾਤਮਾ ਹੈ। ਸਾਹਿਬ ਕਹਿੰਦੇ ਨੇ, ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲਖ ਦਰਿਆਓ। ਉਸੇ ਹੀ ਕਵਾਓ ਤੋਂ, ਉਸੇ ਇੱਕ ਬੋਲ ਤੋਂ ਲੱਖਾਂ ਜ਼ਿੰਦਗੀ ਦੇ ਦਰਿਆ ਚਲੇ। ਪਤਾ ਨਹੀਂ ਕਿਤਨੇ ਸੂਰਜ ਬਣੇ, ਔਰ ਇੱਕ ਇੱਕ ਸੂਰਜ ਨੇ ਪਤਾ ਨਹੀਂ ਕਿਤਨੀਆਂ ਕਿਤਨੀਆਂ ਧਰਤੀਆਂ ਨੂੰ ਜਨਮ ਦਿੱਤਾ ਤੇ ਜੀਵਨ ਚਲਾਇਆ। ਇਸ ਧਰਤੀ ਦੇ ਉੱਤੇ ਵੀ ਜੀਵਨ ਸੂਰਜ ਕਰਕੇ ਚੱਲ ਰਿਹਾ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਤੋ ਸੂਰਜ ਕਈ ਨੇ, ਕਈ ਕੋਟ ਸਸੀਅਰ ਸੂਰ ਨਿਕੱਤਰ, ਅਰਬਾਂ ਖਰਬਾਂ ਸੂਰਜ ਨੇ। ਬੜਾ ਲੰਬਾ ਚੌੜਾ ਇਹ ਪਸਾਰਾ ਹੈ। ਕੀਤਾ ਪਸਾਓ ਏਕੋ ਕਵਾਓ, ਤਿਸਤੇ ਹੋਏ ਲਖ ਦਰਿਆਓ। ਕੁਦਰਤ ਕੌਣ ਕਹਾ ਵਿਚਾਰ, ਮੈਂ ਕੌਣ ਹਾਂ ਇਸ ਕੁਦਰਤ ਦੀ ਵਿਚਾਰ ਕਰਾਂ, ਇਸ ਦੀ ਗਿਣਤੀ ਕਰ ਸਕਾਂ, ਇਹਨੂੰ ਆਪਣੇ ਵਿਚਾਰ ਦੇ ਚ ਲਿਆ ਸਕਾਂ, ਇਹਨੂੰ ਪੂਰੇ ਦੇ ਪੂਰੀ ਇਸ ਕੁਦਰਤ ਨੂੰ ਮੈਂ ਆਪਣੇ ਸੋਚ ਮੰਡਲ ਦੇ ਚ ਲਿਆ ਸਕਾਂ, ਮੈਂ ਕੌਣ ਹਾਂ। ਕੁਦਰਤ ਕੌਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਮੈਂ ਤੇ ਇੱਕ ਦਫਾ ਵੀ ਸਦਕੇ ਹੋਣ ਦੀ ਸਮਰੱਥਾ ਨਹੀਂ ਰੱਖਦਾ। ਕੋਈ ਇਤਨਾ ਮਹਾਨ, ਇਤਨਾ ਮਹਾਨ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੂੰ ਸਲਾਮਤ ਹੈ, ਸਦੀਵੀ ਹੈ, ਹਮੇਸ਼ਾ ਹੈ। ਹੇ ਪ੍ਰਭੂ, ਜੋ ਤੈਨੂੰ ਭਾਵਦਾ ਹੈ ਉਹ ਠੀਕ ਹੈ, ਉਹ ਭਲਾ ਹੈ। ਇਸ ਨੂੰ ਮੈਂ ਇੱਕ ਦਫਾ ਫਿਰ ਖੋਲ ਦੇਵਾਂ ਤਾਂ ਕਿ ਪਕੜ ਦੇ ਚ ਆ ਜਾਏ। ਔਰ ਗੁਰੂ ਤੇਗ ਬਹਾਦਰ ਸਾਹਿਬ ਦਾ ਹੀ ਸ਼ਬਦ ਰੱਖਦੇ ਹਾਂ ਮੈਂ ਤੁਹਾਡੇ ਸਾਹਮਣੇ, ਜੋ ਸਾਰੇ ਹੀ ਪੜ੍ਹਦੇ ਨੇ ਭੋਗ ਦੇ ਸਮੇਂ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਤੇ ਇਹਦੇ ਅਰਥ ਲੋਕੀ ਕੀ ਕਰਦੇ ਨੇ, ਅਨਹੋਣੀ ਹੋ ਗਈ ਹੈ, ਤੁਸੀਂ ਸਾਰੇ ਚਿੰਤਾ ਕਰੋ ਤੁਹਾਡੇ ਨਾਲ ਅਨਹੋਣੀ ਨਾ ਹੋਏ। ਇਸੇ ਵਾਸਤੇ ਹੀ ਪੜ੍ਹਦੇ ਨੇ, ਸਾਰੇ ਹੀ ਪੜ੍ਹਨ ਲੱਗ ਪੈਂਦੇ ਨੇ ਔਰ ਸਾਰੇ ਇਸ ਦੇ ਇਹੀ ਅਰਥ ਕਰਦੇ ਨੇ, ਗੁਸਤਾਖੀ ਮਾਫ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਨਹੀਂ ਜੋ ਉਹਦੇ ਚ ਵਿਸ਼ਰਾਮ ਹੈ, ਰੁਕ ਕੇ ਪੜ੍ਹਨਾ ਪਏਗਾ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਜੇਕਰ ਅਨਹੋਣੀ ਹੁੰਦੀ ਹੋਵੇ ਤੇ ਚਿੰਤਾ ਕਰੋ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਅਨਹੋਣੀ ਹੁੰਦੀ ਨਹੀਂ ਤਾਂ ਫਿਰ ਚਿੰਤਾ ਕਿਹੜੀ ਗੱਲ ਦੀ, ਕਿਉਂ ਕਰਦੇ ਹੋ? ਹੁਣ ਮੈਂ ਦੁਹਰਾਵਾਂ, ਮਨੁੱਖ ਚਾਹੁੰਦਾ ਹੈ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਹੁੰਦਾ ਹੈ ਜਗਤ ਨਾਲ ਹੋਵੇ ਪਿਆ। ਕਬੀਰ ਕਹਿੰਦੇ ਨੇ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜੋ ਪੜੋਸੀ ਦੇ ਘਰ ਹੋਇਆ ਤੇਰੇ ਨਾਲ ਵੀ ਹੋਣਾ ਹੈ। ਪੜੋਸੀ ਬੁੱਢਾ ਹੋਇਆ ਤੂੰ ਵੀ ਹੋਵੇਂਗਾ, ਉਹਦੀ ਅਰਥੀ ਉੱਠੀ ਹੈ ਤੇਰੀ ਵੀ ਉੱਠੇਗੀ। ਤੂੰ ਕਿਹੜੇ ਚੱਕਰਾਂ 'ਚ ਪਿਆ? ਪਾੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ, ਤੂੰ ਵੀ ਜਾਣ। ਮਨੁੱਖ ਸੋਚਦਾ ਹੈ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਹੋਵੇ ਪਿਆ ਜਗਤ ਨਾਲ, ਮੇਰੇ ਨਾਲ ਨਹੀਂ ਹੋਣਾ ਚਾਹੀਦਾ। ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ। ਜੋ ਪੜੋਸੀ ਨਾਲ ਹੋਇਆ ਤੇ ਕਿਧਰੇ ਮੇਰੇ ਨਾਲ ਵੀ ਨਾ ਹੋ ਜਾਏ, ਪੜੋਸੀ ਬੁੱਢਾ ਹੋ ਗਿਆ ਤੇ ਕਿਧਰੇ ਮੈਂ ਵੀ ਨਾ ਹੋ ਜਾਵਾਂ। ਚਿੰਤਾ। ਦੂਸਰੀ ਚਿੰਤਾ, ਐਸਾ ਹੋਣਾ ਹੀ ਚਾਹੀਦਾ ਹੈ, ਮੈਂ ਚਾਹੁੰਦਾ ਐਸਾ ਹੋਵੇ, ਮੈਂ ਚਾਹੁੰਦਾ, ਇਹ ਮੇਰੀ ਇੱਛਾ ਹੈ, ਮੇਰੀ ਕਾਮਨਾ ਹੈ, ਐਸਾ ਹੋਣਾ ਚਾਹੀਦਾ ਹੈ, ਐਸਾ ਹੋਵੇ। ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ, ਮਤਾ ਨਾ ਹੋਵੇ। ਅੰਦਰ ਚਿੰਤਾ ਹੈ। ਚਿੰਤਾ ਇਹਨਾਂ ਦੋ ਕਾਰਨਾਂ ਕਰਕੇ ਪੈਦਾ ਹੁੰਦੀ ਹੈ। ਐਸਾ ਨਹੀਂ ਹੋਣਾ ਚਾਹੀਦਾ, ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਅੰਦਰ ਚਿੰਤਾ ਕਿਧਰੇ ਹੋ ਨਾ ਜਾਏ। ਐਸਾ ਹੋਣਾ ਹੀ ਚਾਹੀਦਾ, ਮੈਂ ਚਾਹੁੰਦਾ, ਪਰ ਅੰਦਰ ਚਿੰਤਾ ਮਤਾ ਨਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਜੋ ਹੁੰਦਾ ਹੈ ਉਹ ਹੁੰਦਾ ਹੈ, ਜੋ ਨਹੀਂ ਹੁੰਦਾ ਨਹੀਂ ਹੁੰਦਾ। ਚਿੰਤਾ ਕਿਹੜੀ ਗੱਲ ਦੀ ਕਰਦਾ? ਹੋਣੀ ਹੁੰਦੀ ਹੈ, ਅਨਹੋਣੀ ਤੇ ਹੁੰਦੀ ਹੀ ਨਹੀਂ, ਕਿਸੇ ਨਾਲ ਵੀ ਨਹੀਂ ਹੁੰਦੀ, ਅੱਜ ਤੱਕ ਨਹੀਂ ਹੋਈ, ਹੁੰਦੀ ਨਹੀਂ, ਅਨਹੋਣੀ ਹੁੰਦੀ ਨਹੀਂ। ਫਿਰ ਤੂੰ ਚਿੰਤਾ ਕਿਉਂ ਕਰਦਾ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਜੋ ਤੈਨੂੰ ਭਾਵਦਾ ਹੈ ਉਹ ਸਾਰੀ ਕਿਰਤ ਭਲੀ ਹੈ, ਮੈਨੂੰ ਕਬੂਲ ਹੈ, ਮੈਂ ਪ੍ਰਵਾਨ ਕਰਦਾ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਜੋ ਆਕਾਰ ਹੈ, ਅਗਾਂਹ ਚੱਲ ਕੇ ਜੋ ਦੋ ਹਿੱਸਿਆਂ ਦੇ ਜਿਸ ਢੰਗ ਨਾਲ ਵੰਡਿਆ ਹੋਇਆ ਹੈ, ਅਗੰਮੀ ਖੇਡਾਂ ਨੇ। ਇਹ ਅੰਮ੍ਰਿਤਮਈ ਬਚਨ ਨੇ, ਜਿਤਨਾ ਪੜਾਂਗੇ ਨਵੇਂ ਤੋਂ ਨਵੇਂ ਅਰਥ ਖੁੱਲਣਗੇ, ਜਿਤਨਾ ਜਪਾਂਗੇ ਨਵੇਂ ਤੋਂ ਨਵਾਂ ਰਸ ਬਣੇਗਾ, ਨਵੀਂ ਤੋਂ ਨਵੀਂ ਖੇਡ ਬਣੇਗੀ, ਨਵੀਂ ਤੋਂ ਨਵੀਆਂ ਝਲਕੀਆਂ ਸਾਹਮਣੇ ਆਣਗੀਆਂ। ਉਹ ਜੋ ਆਕਾਰ ਹੈ ਉਸ ਨੂੰ ਗੁਰੂ ਬਾਬਾ ਜੀ ਅੱਗੇ ਦੋ ਹਿੱਸਿਆਂ ਦੇ ਵਿੱਚ ਬਿਆਨ ਕਰਦੇ ਨੇ। ਅਗਲੇ।
ਸੰਤੁਸ਼ਟੀ ਹੀ ਰਜੇਵਾਂ ਦਿੰਦੀ ਹੈ, ਤ੍ਰਿਪਤੀ ਦਿੰਦੀ ਹੈ, ਔਰ ਸੰਤੁਸ਼ਟ ਮਨੁੱਖ ਹੀ ਧਾਰਮਿਕ ਹੋ ਸਕਦਾ ਹੈ। ਸੰਤੁਸ਼ਟ ਮਨੁੱਖ ਤੋਂ ਮੁਰਾਦ ਮੈਂ ਫਿਰ ਦੁਹਰਾ ਦਿਆਂ, ਸੰਸਾਰ ਦੀ ਹੁਣ ਕੋਈ ਪਿਆਸ ਨਹੀਂ। ਜਦ ਸੰਸਾਰ ਦੀ ਸਾਰੀ ਪਿਆਸ ਮਿਟਦੀ ਹੈ, ਨਿਰੰਕਾਰ ਦੀ ਪਿਆਸ ਪੈਦਾ ਹੁੰਦੀ ਹੈ। ਜਾਂ ਜਿਤਨੀ ਮਿਕਦਾਰ ਦੇ ਵਿੱਚ ਪਦਾਰਥਾਂ ਦੀ ਪਿਆਸ ਮਿਟਦੀ ਜਾ ਰਹੀ ਹੈ, ਉਤਨੀ ਮਿਕਦਾਰ ਦੇ ਵਿੱਚ ਪ੍ਰਮਾਤਮਾ ਦੀ ਪਿਆਸ ਪੈਦਾ ਹੁੰਦੀ ਜਾ ਰਹੀ ਹੈ। ਅਸੰਤੁਸ਼ਟ ਮਨੁੱਖ ਪਦਾਰਥਾਂ ਦੀ ਬੜੀ ਪ੍ਰਬਲ ਪਿਆਸ ਰੱਖਦਾ ਹੈ, ਸੰਤੁਸ਼ਟ ਮਨੁੱਖ ਵੀ ਪਿਆਸ ਰੱਖਦਾ ਹੈ ਪ੍ਰਮਾਤਮਾ ਦੀ। ਹੈ ਪਿਆਸ ਦੋਹਾਂ 'ਚ, ਇੱਕ ਪਦਾਰਥਾਂ ਦੀ ਪਿਆਸ ਦੇ ਵਿੱਚ ਜੀ ਰਿਹਾ ਹੈ, ਇੱਕ ਪ੍ਰਮਾਤਮਾ ਦੀ ਪਿਆਸ ਦੇ ਵਿੱਚ। ਇੱਕ ਉਦਮ ਕਰ ਰਿਹਾ ਹੈ ਔਰ ਉਸ ਉਦਮ ਦੇ ਵਿੱਚ ਅਨਰਥ ਵੀ ਕਰ ਰਿਹਾ ਹੈ, ਕਿਉਂਕਿ ਅਸੰਤੁਸ਼ਟੀ ਇਸ ਤੋਂ ਅਨਰਥ ਕਰਾਏਗੀ। ਅਸੰਤੁਸ਼ਟ ਮੁਰਾਦ ਹੈ ਬੜਾ ਪ੍ਰਬਲ ਲੋਭੀ ਹੈ, ਤੇ ਲੋਭ ਇਸ ਤੋਂ ਬੇਈਮਾਨੀ ਕਰਾਏਗਾ। ਅਸੰਤੁਸ਼ਟ ਤੋਂ ਮੁਰਾਦ ਹੈ ਵਾਸ਼ਨਾ ਸੀਮਾ ਦੇ ਚ ਨਹੀਂ ਹੈ, ਤੋ ਇਹ ਅਸੀਮ ਵਾਸ਼ਨਾ ਦੁਰਾਚਾਰੀ ਬਣਾਏਗੀ। ਅਸੰਤੁਸ਼ਟ ਤੋਂ ਮੁਰਾਦ ਹੈ ਬੜਾ ਪ੍ਰਬਲ ਹੰਕਾਰੀ ਹੈ, ਤੇ ਇਹ ਪ੍ਰਬਲ ਹੰਕਾਰ ਤਰ੍ਹਾਂ ਤਰ੍ਹਾਂ ਦੇ ਅਨਰਥ ਜ਼ੁਲਮ ਕਰਾਏਗਾ। ਅਸੰਤੁਸ਼ਟ ਮਨੁੱਖ ਹੀ ਅਧਾਰਮਿਕ ਹੈ ਔਰ ਸੰਤੁਸ਼ਟ ਮਨੁੱਖ ਹੀ ਧਾਰਮਿਕ ਹੈ। ਸੰਤੁਸ਼ਟੀ ਇੱਕ ਚਾਨਣਾ ਹੈ, ਪ੍ਰਕਾਸ਼ ਹੈ, ਅਸੰਤੁਸ਼ਟੀ ਇੱਕ ਹਨੇਰਾ ਹੈ। ਪਰਿਪੂਰਨ ਪ੍ਰਮਾਤਮਾ ਨੇ ਐਸੀ ਕਾਇਨਾਤ ਦੀ ਬਣਤਰ ਬਣਾਈ ਹੈ, ਦਿਨ ਹੈ, ਰਾਤ ਹੈ, ਚਾਨਣ ਪੱਖ ਹੈ, ਹਨੇਰਾ ਪੱਖ ਹੈ। ਕੁਝ ਫੁੱਲ ਐਸੇ ਨੇ ਰਾਤ ਦੀ ਤਾਰੀਕੀ ਦੇ ਵਿੱਚ ਖਿੜਦੇ ਨੇ, ਦਿਨ ਨੂੰ ਨਹੀਂ ਖਿੜਦੇ। ਕੁਝ ਜਾਨਵਰ ਐਸੇ ਨੇ ਜਿਨ੍ਹਾਂ ਦੀ ਜ਼ਿੰਦਗੀ ਰਾਤ ਦੀ ਹੈ, ਦਿਨ ਦੀ ਨਹੀਂ ਹੈ। ਉੱਲੂ ਹੈ, ਇਹ ਰਾਤ ਨੂੰ ਉਡਾਰੀਆਂ ਲਾਉਂਦਾ ਹੈ, ਦਿਨ ਨੂੰ ਤੇ ਇਸ ਨੂੰ ਦਿਖਾਈ ਵੀ ਨਹੀਂ ਦਿੰਦਾ। ਹੈਰਾਨਗੀ ਦੀ ਗੱਲ ਹੈ, ਅੰਧੇਰੇ 'ਚ ਦੇਖਦਾ ਹੈ, ਅੰਧੇਰੇ 'ਚ ਸਭ ਕੁਝ ਦਿਖਾਈ ਦਿੰਦਾ ਹੈ, ਚਾਨਣੇ 'ਚ ਇਸ ਨੂੰ ਨਹੀਂ ਦਿਖਾਈ ਦਿੰਦਾ।